ਦੋਸਤੋ, ਸਿੱਖਿਆ ਦੇ ਖੇਤਰ ਵਿੱਚ ਲਗਾਤਾਰ ਇੱਕ ਚੀਜ਼ ਹਊਆ ਬਣਾ ਕੇ ਪੇਸ਼ ਕੀਤੀ ਜਾ ਰਹੀ ਹੈ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਲੋਕਾਂ ਦੀਆਂ ਨੌਕਰੀਆਂ ਉਹਨਾਂ ਨੂੰ ਖਤਮ ਕਰ ਦੇਊਗੀ। ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਛੋਟੀਆਂ ਨੌਕਰੀਆਂ, ਜਿਵੇਂ ਕਲੈਰੀਕਲ ਦੀ ਜੌਬ, ਅਕਾਊਂਟਿੰਗ ਦੀ ਜੌਬ ਜਾਂ ਹੋਰ ਛੋਟੀਆਂ-ਛੋਟੀਆਂ ਜਿਹੜੀਆਂ ਇਸ ਕਿਸਮ ਦੀਆਂ ਲੋਕਾਂ ਦੀਆਂ ਨੌਕਰੀਆਂ, A I ਦਾ ਉਹਨਾਂ ਤੇ ਅਸਰ ਪਊਗਾ। ਪਰ ਹੁਣ ਕਿਧਰੇ ਨਾ ਕਿਧਰੇ ਇਹ ਦੇਖਣ ਤੇ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਜਿਹੜੀਆਂ ਹਾਈਲੀ ਪ੍ਰੋਫੈਸ਼ਨਲ ਜੌਬਸ ਹੈ, ਟੀਚਿੰਗ ਦੀ ਜੌਬ ਹੈ, ਜਿਹੜੀ ਇੰਜੀਨੀਅਰਿੰਗ ਦੀ ਜੌਬ ਹੈ, ਮੈਡੀਕਲ ਦੀ ਜੌਬ ਹੈ, ਕਿਧਰੇ ਨਾ ਕਿਧਰੇ ਕੀ ਭਵਿੱਖ ਦੇ ਵਿੱਚ A I ਉਹਨਾਂ ਲਈ ਵੀ ਖਤਰਾ ਬਣ ਸਕਦੀ ਹੈ? ਜਦੋਂ ਅਸੀਂ A I ਤੇ ਮੈਡੀਕਲ ਸਾਇੰਸ ਨੂੰ ਲੈ ਕੇ ਗੱਲ ਕਰਦੇ ਹਾਂ, ਤਾਂ ਦੋਨਾਂ ਬਾਰੇ ਅਲੱਗ-ਅਲੱਗ ਰੂਪ ਦੇ ਵਿੱਚ ਵਿਚਾਰ ਕਰਨਾ ਬਹੁਤ ਹੀ ਲਾਹੇਵੰਦਾ ਹੋ ਸਕਦਾ ਹੈ। ਜਦੋਂ ਅਸੀਂ ਇਹ ਦੇਖਦੇ ਹਾਂ ਕਿ ਇੱਕ ਡਾਕਟਰ ਬੁਨਿਆਦੀ ਤੌਰ ਤੇ ਕੀ ਕਰਦਾ ਹੈ, ਡਾਕਟਰ ਟ੍ਰੇਨਡ ਹੁੰਦਾ ਹੈ, ਪੁਸਤਕਾਂ ਨੂੰ ਪੜ੍ਹਦਾ ਹੈ, ਦਵਾਈਆਂ ਦਾ ਪਤਾ ਕਰਦਾ ਹੈ, ਡਾਇਗਨੋਜ਼ ਕਰਦਾ ਹੈ। ਡਾਇਗਨੋਜ਼ ਹੋਇਆ ਵਿਆ ਜਦੋਂ ਉਹਦੇ ਕੋਲੇ ਪਰਚਾ ਆਉਂਦਾ ਹੈ, ਰਿਪੋਰਟ ਆਉਂਦੀ ਹੈ, ਉਸ ਦੇ ਆਧਾਰ ਤੇ ਉਹ ਮਰੀਜ਼ਾਂ ਨੂੰ ਪ੍ਰਿਸਕ੍ਰਿਪਸ਼ਨ ਲਿਖ ਕੇ ਦਿੰਦਾ ਹੈ। ਇਹੀ ਮਸਲਾ ਜਦੋਂ ਅਸੀਂ ਡਾਕਟਰ ਨੂੰ ਪੁੱਛਣ ਦੀ ਬਜਾਏ ਖੁਦ A I ਨੂੰ ਪੁੱਛਿਆ ਕਿ ਤੁਸੀਂ ਦੱਸੋ A I ਜੀ, ਕੀ ਤੁਸੀਂ ਡਾਕਟਰ ਨੂੰ ਰਿਪਲੇਸ ਕਰ ਦਿਓਗੇ, ਤਾਂ ਉਹ ਜਿਹੜਾ ਉੱਤਰ ਸੀ ਬੜਾ ਜੈਨੂਅਨ, ਬੜਾ ਰੈਸ਼ਨਲ ਸੀ। ਉਹਦੇ ਵਿੱਚ ਇਹ ਕਿਹਾ ਗਿਆ ਕਿ ਜਦੋਂ ਕਿਸੇ ਵੀ ਬਿਮਾਰੀ ਦੀ ਪ੍ਰਿਸਕ੍ਰਿਪਸ਼ਨ ਡਾਕਟਰ ਵੱਲੋਂ ਕੀਤੀ ਜਾਂਦੀ ਹੈ, ਤਾਂ ਉਹਦੇ ਵਿੱਚ A I ਸਧਾਰਨ ਡਾਕਟਰ ਨੂੰ ਕਿਤੇ ਪਿੱਛੇ ਛੱਡ ਜਾਂਦੀ ਹੈ। A I ਕੋਲੇ ਹਜ਼ਾਰਾਂ ਨਹੀਂ ਬਲਕਿ ਲੱਖਾਂ ਕਿਸਮ ਦੇ ਮੈਡੀਕਲ ਜਰਨਲ ਦਾ ਬੇਸ ਹੁੰਦਾ ਹੈ। ਉਹਦੇ ਵਿੱਚੋਂ ਦੇਖ ਕੇ ਉਹ ਲੇਟੈਸਟ ਖੋਜ ਦੇ ਆਧਾਰ ਤੇ ਪ੍ਰਾਪਤ ਦਵਾਈਆਂ ਜਿਹੜੀਆਂ ਉਹ ਕਿਸੇ ਵੀ ਮਰੀਜ਼ ਨੂੰ ਪ੍ਰਸਕ੍ਰਾਈਬ ਕਰ ਸਕਦੀ ਹੈ। ਇਸ ਲਈ ਜਿੱਥੋਂ ਤੱਕ ਇਹ ਗੱਲ ਹੈ ਕਿ ਵੱਧ ਡਾਟੇ ਦੇ ਵਿੱਚੋਂ ਜ਼ਿਆਦਾ ਪ੍ਰਸਾਈਜ਼ ਹੋ ਕੇ ਠੀਕ ਤਰੀਕੇ ਨਾਲ ਦਵਾਈਆਂ ਮਰੀਜ਼ ਨੂੰ ਦਿੱਤੀਆਂ ਜਾਣ ਦੀ ਗੱਲ ਹੈ, ਇਸ ਦੇ ਵਿੱਚ ਉਹ ਇੱਕ ਹੈਲਪਿੰਗ ਟੂਲ ਤੇ ਕੰਮ ਜ਼ਰੂਰ ਕਰ ਸਕਦੀ ਹੈ। ਪਰ ਨਾਲ ਹੀ ਨਾਲ ਦੂਸਰੀ ਗੱਲ ਜਿਹੜੀ ਸਾਡੇ ਸਾਹਮਣੇ ਆਉਂਦੀ ਹੈ ਜਾਂ ਜਿਹਨੂੰ ਆਰਟੀਫਿਸ਼ਅਲ ਇੰਟੈਲੀਜੈਂਸ ਵੀ ਐਡਮਿਟ ਕਰਦੀ ਹੈ, ਉਹ ਕਹਿੰਦੀ ਕਿ ਡਾਕਟਰ ਦਾ ਕੰਮ ਸਿਰਫ ਦਵਾਈਆਂ ਦੇਣਾ ਨਹੀਂ ਹੁੰਦਾ। ਡਾਕਟਰ ਦਾ ਕੰਮ ਜਦੋਂ ਮਰੀਜ਼ ਨਾਲ ਗੱਲ ਕਰਦਾ ਹੈ, ਉਹਦੀ ਆਵਾਜ਼, ਉਹਦੀ ਨਬਜ ਦੇਖਣਾ, ਉਹਦੇ ਨਾਲ ਹਮਦਰਦੀ ਭਰੇ ਸ਼ਬਦਾਂ ਵਿੱਚ ਗੱਲ ਕਰਨਾ ਦੂਸਰਾ ਤੇ ਮਹੱਤਵਪੂਰਨ ਪੱਖ ਹੁੰਦਾ ਹੈ ਜੋ ਦਵਾਈ ਜਿੰਨਾ ਹੀ ਕੰਮ ਕਰਦਾ ਹੈ। ਇਸ ਕਰਕੇ ਜ਼ਾਹਰਾ ਤੌਰ ਤੇ ਨੇੜ ਭਵਿੱਖ ਵਿੱਚ A I ਇੱਕ ਹੈਲਪਿੰਗ ਟੂਲ ਤਾਂ ਮੈਡੀਕਲ ਸਾਇੰਸ ਦਾ ਬਣ ਸਕਦੀ ਹੈ, ਪਰ ਵੱਡੇ ਪੱਧਰ ਤੇ ਰਿਪਲੇਸਮੈਂਟ ਵਾਲੀ ਗੱਲ ਅਜੇ ਨੇੜੇ ਤੇੜੇ ਵੀ ਨਹੀਂ ਹੈ। ਇਸ ਤੋਂ ਅਗਲਾ ਪੱਖ, ਜਿਹਨੂੰ ਅਸੀਂ ਟੈਕਨੀਕਲ ਜਾਂ ਲੀਗਲ ਪੱਖ ਕਹਿ ਦਿੰਦੇ ਹਾਂ, ਉਸ ਦੇ ਵਿੱਚ ਇਹ ਵਿਚਾਰ ਚਰਚਾ ਕੀਤੀ ਗਈ ਕਿ ਫਰਜ਼ ਕਰ ਲਓ A I ਦੇ ਪੱਧਰ ਤੇ ਕਿਸੇ ਮਸ਼ੀਨ ਦੁਆਰਾ ਸਧਾਰਨ ਟੈਕਨੀਸ਼ੀਅਨ ਜਾਂ ਕਿਸੇ ਲੈਬ ਅਟੈਂਡੈਂਟ ਜਾਂ ਕਿਸੇ ਫਾਰਮਾਸਿਸਟ ਨੇ ਜਾਂ ਕਿਸੇ ਮੈਡੀਕਲ ਅਸਿਸਟੈਂਟ ਨੇ ਦਵਾਈ ਲਿਖ ਕੇ ਜੋ ਪ੍ਰਸਕ੍ਰਾਈਬ A I ਨੇ ਕੀਤੀ ਹੈ ਮਰੀਜ਼ ਨੂੰ ਦਿੱਤੀ ਗਈ, ਤੇ ਉਸ ਦਾ ਕੋਈ ਬੁਰਾ ਅਸਰ ਮਰੀਜ਼ ਤੇ ਪਿਆ, ਤੇ ਉਹਦੇ ਲਈ ਉਹ ਲਾਅ ਦੀ ਸੂਟ ਕਰਨ ਚਲੇ ਗਏ, ਤਾਂ ਉਸ ਤੋਂ ਬਾਅਦ ਕੰਪਨਸੇਸ਼ਨ ਕਿਸ ਤੇ ਪਊਗੀ? ਕੀ A I ਤੇ ਪਊਗੀ? ਇਹਦੇ ਲਈ ਉਹ ਕਹਿੰਦੇ ਜ਼ਰੂਰੀ ਹੈ ਕਿ ਇੱਕ ਕੁਆਲੀਫਾਈਡ ਬੰਦਾ ਇਸ ਗੱਲ ਦੀ ਜ਼ਿੰਮੇਵਾਰੀ ਲਵੇ ਕਿ ਹਾਂ, ਇਹ ਦਵਾਈ ਮੈਂ ਲਿਖੀ ਹੈ, ਇਹ ਦਵਾਈ ਦੇ ਪਿੱਛੇ ਆਹ ਕਾਰਨ ਸੀ ਲਿਖਣ ਦੇ, ਤੇ ਉਹ ਉਸ ਗੱਲ ਦੀ ਜ਼ਿੰਮੇਵਾਰੀ ਲਵੇ ਜੋ ਅਜੇ ਟੈਕਨੀਕਲ ਇਨਫੋਰਮੇਸ਼ਨ ਜਾਂ ਇਸ ਦੇ ਆਧਾਰ ਤੇ ਜੋ ਦਵਾਈ ਦੇਣ ਵਾਲੀ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਸੋਰਸ ਕਹਿਣੇ ਆ, ਉਹਦਾ ਉਹ ਬਦਲ ਨਹੀਂ ਬਣ ਸਕਦੀ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਜਿਹੜੀ ਆਰਟੀਫਿਸ਼ਅਲ ਇੰਟੈਲੀਜੈਂਸ ਹੈ, ਅੱਜ ਦੀ ਘੜੀ ਇਹ ਇੱਕ ਐਸ ਕਿਸਮ ਦੇ ਹੈਲਪਿੰਗ ਟੂਲ ਦਾ ਤਾਂ ਕੰਮ ਕਰਨ ਲਈ ਡਾਕਟਰਸ ਦੀ ਮਦਦ ਕਰ ਸਕਦੀ ਹੈ, ਆਪਣੇ ਫੈਸਲੇ ਲੈਣ ਦੇ ਵਿੱਚ ਸਹਾਈ ਹੋ ਸਕਦੀ ਹੈ, ਬਹੁਤ ਸਾਰੀਆਂ ਚੀਜ਼ਾਂ ਬਾਰੇ ਜਲਦੀ ਤੋਂ ਜਲਦੀ ਜਾਣਕਾਰੀ ਦੇ ਸਕਦੀ ਹੈ, ਪਰ ਹਲੇ ਤੱਕ ਪੂਰਨ ਰੂਪ ਦੇ ਵਿੱਚ ਜੇ ਅਸੀਂ ਇਹ ਕਹੀਏ ਕਿ ਇਹਦੇ ਨਾਲ ਬਹੁਤ ਸਾਰੀਆਂ ਨੌਕਰੀਆਂ ਨੂੰ ਖਤਰਾ ਹੈ ਜਾਂ ਡਾਕਟਰ ਨੂੰ ਰਿਪਲੇਸ ਕਰ ਦੂਗੀ, ਇਹ ਹਲੇ ਬਹੁਤ ਦੂਰ ਦੀ ਗੱਲ ਹੈ। ਕੁਝ ਕਿਆਸ ਰਾਈਆਂ, ਕੁਝ ਖੋਜਾਂ ਇਸ ਕਿਸਮ ਦੀਆਂ ਵੀ ਆ ਰਹੀਆਂ ਕਿ ਸ਼ਾਇਦ ਭਵਿੱਖ ਦੇ ਵਿੱਚ ਇਹਦਾ ਇੱਕ ਇੰਨਾ ਬੈਨੀਫਿਟ ਜ਼ਰੂਰ ਹੋਵੇ ਕਿ ਜਦੋਂ ਕਿਸੇ ਵੀ ਮਰੀਜ਼ ਨੂੰ ਕੋਈ ਖਾਸ ਕਿਸਮ ਦੀ ਦਵਾਈ ਚਾਹੀਦੀ ਹੈ, ਤਾਂ ਸਾਲਟ ਤੋਂ ਟੇਲਰ ਮੇਡ ਦਵਾਈ, ਵਿਸ਼ੇਸ਼ ਮਰੀਜ਼ ਲਈ ਵਿਸ਼ੇਸ਼ ਕਿਸਮ ਦੀ ਦਵਾਈ A I ਦੀ ਮਦਦ ਦੇ ਨਾਲ ਜਲਦੀ ਪ੍ਰਪੇਅਰ ਕਰਕੇ ਜਿਹੜੀ ਹਰ ਵਿਅਕਤੀ ਲਈ ਉਹਦੇ ਸਰੀਰ ਮੁਤਾਬਕ, ਉਹਦੇ ਸਰੀਰ ਦੇ ਬਲੱਡ ਗਰੁੱਪ ਦੇ ਮੁਤਾਬਕ ਜਾਂ ਸਰੀਰ ਦੀਆਂ ਬਾਕੀ ਕਿਰਿਆਵਾਂ ਦੇ ਮੁਤਾਬਕ ਜ਼ਿਆਦਾ ਇਫੈਕਟਿਵ ਵੇ ਦੇ ਵਿੱਚ ਕਿਵੇਂ ਦਿੱਤੀ ਜਾ ਸਕਦੀ ਹੈ, ਇਸ ਦੇ ਵਿੱਚ ਸਹਾਈ ਹੋ ਸਕਦੀ ਹੈ। ਕੁੱਲ ਮਿਲਾ ਕੇ ਗੱਲ ਅਸੀਂ ਇਹੀ ਕਹਿਣੇ ਆ ਕਿ ਹਲੇ ਅੱਜ ਤੱਕ A I ਵੱਲੋਂ ਵੀ ਤੇ ਜਿਹੜੇ ਹੋਰ ਬਾਕੀ A I ਤੇ ਰਿਸਰਚ ਕਰਨ ਵਾਲੇ ਵਿਅਕਤੀ ਆ, ਉਹਨਾਂ ਵੱਲੋਂ ਵੀ ਇਹ ਮੰਨਿਆ ਜਾਂਦਾ ਹੈ ਕਿ A I ਅਜੇ ਤੱਕ ਹੈਲਪਿੰਗ ਟੂਲ ਹੈ, ਇਹ ਡਾਕਟਰ ਦੀ, ਇੰਜੀਨੀਅਰ ਦੀ ਜਾਂ ਪ੍ਰੋਫੈਸਰ ਦੀ ਪੂਰਨ ਰਿਪਲੇਸਮੈਂਟ ਨਹੀਂ ਕਹੀ ਜਾ ਸਕਦੀ। ਜਿੱਥੇ ਅਸੀਂ ਇਹ ਕਹੀਏ ਕਿ ਬੰਦਿਆਂ ਦੀ ਜਾਂ ਹਿਊਮਨ ਬੀਇੰਗ ਦੀ ਲੋੜ ਖਤਮ ਹੋ ਜਾਂਦੀ ਹੈ ਤੇ ਇਕੱਲੀ ਮਸ਼ੀਨ ਹੈ ਜਾਂ ਮਸ਼ੀਨ ਡਰਿਵਨ ਨੌਲੇਜ ਹੈ ਜਿਹੜੀ, ਉਹੀ ਸਮਾਜ ਨੂੰ, ਉਹੀ ਸਾਡੀਆਂ ਵੱਖ-ਵੱਖ ਸਾਇੰਸ ਨੂੰ ਗਵਰਨ ਕਰੂਗੀ, ਇਹ ਗੱਲ ਹਲੇ ਹੋਰ ਵਿਚਾਰ ਦੀ, ਹੋਰ ਖੋਜ ਦੀ ਜਾਂ ਹੋਰ ਸਮੇਂ ਦੀ ਮੰਗ ਕਰਦੀ ਹੈ। ਧੰਨਵਾਦ।